ਦੋ ਕਣਕਾਂ ਦੇ ਉੱਪਰ ਮੀਂਹ ਪੈਂਦਾ ਨਾ ਜਾਂ ਫਿਰ ਗੜੇ ਮਾਰੀ ਹੁੰਦੀ ਆ ਭਰਾ ਬਣ ਕੇ ਆਏ ਨਾ ਕਿਹਾ ਕਰੋ ਵੀ ਰੱਬਾ ਤੂੰ ਮਾੜਾ ਕਰਦਾ ਕਿਉਂਕਿ ਰੱਬ ਤਾਂ ਮਾੜਾ ਕਰਦਾ ਬਈ ਤੁਸੀਂ ਸਭ ਤੋਂ ਵੱਧ ਮਾੜਾ ਕਰਦੇ ਆ ਆਹ ਦੇਖੋ ਸੱਜਣੋ ਪੂਰੇ ਰੁੱਖ ਨੂੰ ਯਾਰ ਵਿੱਚੋਂ ਫੂਕਦਾ ਬਈ ਯਾਰ ਆ ਇਦੋਂ ਵੱਡਾ ਤੁਸੀਂ ਕੀ ਜ਼ੁਲਮ ਕਰੋਗੇ ਯਾਰ ਜੇ ਫਿਰ ਕੱਲ ਨੂੰ ਬਈ ਕਣਕਾਂ ਤੇ ਗੜੇ ਪੈਂਦੇ ਆ ਨਾ ਜਾਂ ਫਿਰ ਹੜ੍ਹ ਆਉਂਦੇ ਨੇ ਭਰਾ ਬਣ ਕੇ ਰੋਇਆ ਨਾ ਕਰੋ ਰੋਇਆ ਨਾ ਕਰੋ ਵੀ ਕੁਦਰਤ ਸਾਡੇ ਨਾਲ ਮਾੜਾ ਕਰ ਰਹੀ ਹੈ ਕੁਦਰਤ ਧੱਕਾ ਕਰ ਰਹੀ ਆ ਤੁਸੀਂ ਕੁਦਰਤ ਦੇ ਨਾਲ ਧੱਕਾ ਕਰਦੇ ਹੋ ਆ ਤੁਹਾਨੂੰ ਮੈਂ ਉਦਾਹਰਨ ਦਿੰਦੀ ਯਾਰ ਦੱਸ ਬਈ ਸਰਦਾ ਨਹੀਂ ਦੀ ਯਾਰ ਆ ਤੁਸੀਂ ਉਹ ਜੇ ਰੁੱਖ ਲਾ ਨਹੀਂ ਸਕਦੇ ਯਾਰ ਐਡੇ ਐਡੇ ਜ਼ੁਲਮ ਕਿਉਂ ਕਰਦੇ ਹੋ ਬਈ ਐਡੇ ਐਡੇ ਜ਼ੁਲਮ ਕਿਉਂ ਕਰਦੇ ਹੋ ਜੇ ਤੁਸੀਂ ਇੱਕ ਰੁੱਖ ਤਾਂ ਲਾਉਣਾ ਨਹੀਂ ਤੁਸੀਂ ਜਾਲਣ ਤੇ ਜ਼ੋਰ ਦਿੱਤਾ ਹੋਇਆ ਬਈ ਜਦੋਂ ਤੁਸੀਂ ਕੁਦਰਤ ਦੇ ਨਾਲ ਧੱਕਾ ਕਰੋਗੇ ਫਿਰ ਤੁਹਾਡੇ ਨਾਲ ਕਿਉਂ ਨਹੀਂ ਧੱਕਾ ਹੋ ਭਰਾ ਬਣ ਕੇ ਦੁੱਖ ਲੱਗਦਾ ਬਈ ਬਣ ਕੇ ਵੀਡੀਓ ਨੂੰ ਸ਼ੇਅਰ ਕਰਕੇ ਜਰੂ ਮੂਰਖ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਆਹ ਕੁਸ਼ ਕਰਦੇ ਆ ਯਾਰ ਸੌਣ ਲੱਗੇ ਦੁੱਖ ਲੱਗਿਆ ਬਈ ਕਾਲਜਾ ਬਲੁੰਦ ਰਿਹਾ ਗਿਆ ਜਦੋਂ ਆਹ ਸੀਨ ਦੇਖਿਆ ਯਾਰ ਬਰਨਾਲੇ ਤੋਂ ਸੇਖਾ ਰੋਡ ਤੇ ਖੜੇ ਸੱਜਣੋ ਆਏ ਯਾਰ ਪੂਰਾ ਦਾ ਪੂਰਾ ਦਰਖਤ ਲਟ-ਲਟ ਵੀਰੇ ਬਲ ਰਿਹਾ ਯਾਰ ਸੌਣ ਲੱਗੇ ਦੁੱਖ ਲੱਗਿਆ ਬਈ ਬਣ ਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਵੀ ਵੀਡੀਓ ਸ਼ੇਅਰ ਕਰਕੇ ਨਾ ਪਹੁੰਚਾ ਦਿਓ ਯਾਰ ਇਹ ਜੇ ਲੋਕਾਂ ਤੱਕ ਪਹੁੰਚਾਓ